ਅੱਜ ਅਸੀਂ ਗੱਲ ਕਰਾਂਗੇ ਕਿ ਤੁਹਾਡਾ ਅਵਚੇਤਨ ਮਨ ਤੁਹਾਡੇ ਵਿਆਹੁਤਾ ਜੀਵਨ ਨੂੰ ਕਿਸ ਤਰ੍ਹਾਂ ਪ੍ਰਭਾਵਿਤ ਕਰਦਾ ਹੈ। ਗੌਰਤਲਬ ਹੈ ਕਿ ਵਿਆਹੁਤਾ ਜੀਵਨ ਦੀਆਂ ਸਾਰੀਆਂ ਹੀ ਸਮੱਸਿਆਵਾਂ ਮਨ ਦੀ ਕਾਰਜ ਪ੍ਰਣਾਲੀ ਅਤੇ ਉਸ ਦੀਆਂ ਸ਼ਕਤੀਆਂ ਨੂੰ ਸਹੀ ਤਰੀਕੇ ਨਾਲ ਨਾ ਸਮਝ ਸਕਣ ਕਰਕੇ ਹੀ ਹੁੰਦੀਆਂ ਹਨ। ਵਿਆਹੁਤਾ ਜ਼ਿੰਦਗੀ ਵਿੱਚ ਦੁੱਖ, ਵਿਵਾਦ, ਵਖਰੇਵਾਂ ਅਤੇ ਤਲਾਕ ਦੀਆਂ ਸਮੱਸਿਆਵਾਂ ਔਰਤ ਅਤੇ ਮਰਦ ਦੀਆਂ ਬਾਕੀ ਸਮੱਸਿਆਵਾਂ ਤੋਂ ਵੱਖ ਨਹੀਂ ਹਨ। ਵਿਆਹ ਦਾ ਅਰਥ ਹੈ ਦੋਵਾਂ ਨੂੰ ਆਪਸੀ ਸਮਰਪਣ ਨਾਲ ਰਹਿਣਾ ਹੋਵੇਗਾ। ਜੇਕਰ ਕੋਈ ਵਿਅਕਤੀ ਆਪਣੇ ਰੁਤਬੇ ਨੂੰ ਵਧਾਉਣ ਅਤੇ ਔਰਤ ਦੀ ਜਾਇਦਾਦ ਜਾਂ ਸਮਾਜਿਕ ਸਨਮਾਨ ਦੇ ਕਰਕੇ ਉਸ ਨਾਲ ਵਿਆਹ ਕਰੇ, ਤਾਂ ਇਸ ਨੂੰ ਸੱਚਾ ਵਿਆਹ ਨਹੀਂ ਕਿਹਾ ਜਾ ਸਕਦਾ। ਇਸੇ ਹੀ ਤਰ੍ਹਾਂ ਦਾ ਵਿਆਹ ਮਜ਼ਾਕ ਅਤੇ ਧੋਖਾ, ਡਰਾਮਾ, ਇਸ ਤੋਂ ਇਲਾਵਾ ਕੁਝ ਨਹੀਂ ਹੋਵੇਗਾ। ਜਦ ਕਿ ਜੇਕਰ ਕੋਈ ਔਰਤ ਇਹ ਕਹਿੰਦੀ ਹੈ ਕਿ ਉਹ ਆਪਣੀ ਜ਼ਿੰਦਗੀ ਵਿੱਚ ਕੰਮ ਕਰਕੇ ਥੱਕ ਚੁੱਕੀ ਹੈ ਅਤੇ ਸੁਰੱਖਿਆ ਦੀ ਖਾਤਰ ਵਿਆਹ ਕਰਨਾ ਚਾਹੁੰਦੀ ਹੈ, ਤਾਂ ਇਸ ਵਿਆਹ ਦਾ ਬੁਨਿਆਦੀ ਜਾਂ ਮੁੱਢਲਾ ਆਧਾਰ ਹੀ ਗਲਤ ਹੈ। ਜਿਸ ਤਰ੍ਹਾਂ ਅਜੋਕੇ ਸਮਾਜ ਵਿੱਚ ਤਲਾਕ ਦੇ ਕੇਸ ਵੱਧ ਰਹੇ ਹਨ, ਉੱਥੇ ਅਸੀਂ ਗੱਲ ਕਰਾਂਗੇ, ਤਲਾਕ ਕੇਵਲ ਇੱਕ ਵਿਅਕਤੀਗਤ ਸਵਾਲ ਹੈ। ਇਸ ਦਾ ਕੋਈ ਅਜਿਹਾ ਵੀ ਜਵਾਬ ਨਹੀਂ ਹੋ ਸਕਦਾ ਜਿਹੜਾ ਸਾਰਿਆਂ ਲਈ ਸਹੀ ਬੈਠਦਾ ਹੋਵੇ। ਤਲਾਕ ਸਮੱਸਿਆਵਾਂ ਦਾ ਹੱਲ ਨਹੀਂ ਹੈ। ਅਗਰ ਇੱਕ ਵਿਅਕਤੀ ਲਈ ਤਲਾਕ ਸਹੀ ਹੈ, ਤਾਂ ਦੂਸਰੇ ਲਈ ਇਹੀ ਤਲਾਕ ਵਾਲਾ ਵਰਤਾਰਾ ਗਲਤ ਵੀ ਹੋ ਸਕਦਾ ਹੈ। ਅੱਗੇ ਗੱਲ ਕਰਦੇ ਹਾਂ, ਆਪਣੇ ਵਿਆਹੁਤਾ ਜੀਵਨ ਬਾਰੇ ਅਸੀਂ ਕਈ ਗਲਤੀਆਂ ਕਰਦੇ ਹਾਂ। ਸਭ ਤੋਂ ਵੱਡੀ ਗਲਤੀ ਇਹ ਕਿ ਆਪਣੀਆਂ ਵਿਆਹੁਤਾ ਸਮੱਸਿਆਵਾਂ ਜਾਂ ਮੁਸ਼ਕਲਾਂ ਬਾਰੇ ਗੁਆਂਢੀਆਂ ਅਤੇ ਰਿਸ਼ਤੇਦਾਰਾਂ ਨਾਲ ਗੱਲ ਕਰਨਾ। ਸਾਨੂੰ ਆਪਣੀਆਂ ਵਿਆਹੁਤਾ ਸਮੱਸਿਆਵਾਂ ਬਾਰੇ ਗੁਆਂਢੀਆਂ ਜਾਂ ਰਿਸ਼ਤੇਦਾਰਾਂ ਨਾਲ ਗੱਲ ਕਰਨ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਮੰਨ ਲਓ ਇੱਕ ਪਤਨੀ ਆਖਦੀ ਹੈ ਆਪਣੀ ਗੁਆਂਢਣ ਨਾਲ ਗੱਲ ਕਰਦੇ ਹੋਏ ਕਿ ਉਸ ਦਾ ਪਤੀ ਆਪਣੀ ਮਾਂ ਨਾਲ ਬਹੁਤ ਮਾੜਾ ਸਲੂਕ ਕਰਦਾ ਹੈ ਅਤੇ ਬਹੁਤ ਸ਼ਰਾਬ ਪੀਂਦਾ ਹੈ। ਅਜਿਹੀਆਂ ਗੱਲਾਂ ਕਰਕੇ ਉਹ ਆਪਣੇ ਪਤੀ ਨੂੰ ਦੂਜਿਆਂ ਦੀ ਨਜ਼ਰ ਵਿੱਚ ਨੀਵਾਂ ਵਿਖਾਉਣ ਦੇ ਨਾਲ-ਨਾਲ ਉਸ ਨੂੰ ਅਪਮਾਨਿਤ ਵੀ ਕਰ ਰਹੀ ਹੈ। ਜਦ ਕਿ ਅਜਿਹੀਆਂ ਗੱਲਾਂ ਸੁਣ ਕੇ ਗੁਆਂਢੀ ਜਾਂ ਰਿਸ਼ਤੇਦਾਰ ਕੋਈ ਵੀ ਢੁਕਵੀਂ ਸਲਾਹ ਨਹੀਂ ਦੇਣਗੇ। ਰਿਸ਼ਤੇਦਾਰ ਹਮੇਸ਼ਾ ਤਾਂ ਨਹੀਂ, ਪਰ ਆਮ ਤੌਰ ਤੇ ਤੁਹਾਨੂੰ ਗਲਤ ਸਲਾਹਾਂ ਦਿੰਦੇ ਹਨ। ਹਾਲਾਂਕਿ ਹਰ ਰਿਸ਼ਤੇਦਾਰ ਮਾੜੀ ਸਲਾਹ ਨਹੀਂ ਦਿੰਦਾ, ਪਰ ਜ਼ਿਆਦਾਤਰ ਸਲਾਹਾਂ ਗਲਤ ਹੀ ਦਿੱਤੀਆਂ ਜਾਂਦੀਆਂ ਹਨ। ਹਰ ਕੋਈ ਆਪਣੇ ਤਜਰਬੇ ਜਾਂ ਆਪਣੀ ਸੋਚ ਮੁਤਾਬਕ ਸਲਾਹ ਦਿੰਦਾ ਹੈ, ਜੋ ਕਿ ਜ਼ਰੂਰੀ ਨਹੀਂ ਉਸ ਦੁਆਰਾ ਦਿੱਤੀ ਸਲਾਹ ਤੁਹਾਡਾ ਫਾਇਦਾ ਕਰੇ। ਇਹ ਸਲਾਹਾਂ ਆਮ ਤੌਰ ਤੇ ਨਿਰਪੱਖ ਨਾ ਹੋ ਕੇ ਪੱਖਪਾਤੀ ਹੁੰਦੀਆਂ ਹਨ।
ਆਪਣੇ ਵਿਆਹੁਤਾ ਜੀਵਨ ਦੇ ਦੁਖਦ ਪਹਿਲੂਆਂ ਨੂੰ ਕਦੇ ਵੀ ਆਪਣੇ ਮਿੱਤਰਾਂ ਜਾਂ ਸਨੇਹੀਆਂ ਦੇ ਸਾਹਮਣੇ ਉਜਾਗਰ ਨਾ ਕਰੋ। ਆਪਣੀਆਂ ਲੜਾਈਆਂ ਆਪਣੇ ਤੱਕ ਹੀ ਸੀਮਿਤ ਰੱਖੋ। ਦੂਸਰਿਆਂ ਸਾਹਮਣੇ ਅਜਿਹੀ ਕੋਈ ਵੀ ਗੱਲ ਨਾ ਕਰੋ ਜਿਸ ਦੇ ਨਾਲ ਤੁਹਾਡਾ ਨੈਗੇਟਿਵ ਪ੍ਰਭਾਵ ਜਾਂਦਾ ਹੋਵੇ। ਚੰਗਾ ਅਤੇ ਸੁਖੀ ਵਿਆਹੁਤਾ ਜੀਵਨ ਜਿਉਣ ਲਈ ਕਦੀ ਵੀ ਇਹ ਕੋਸ਼ਿਸ਼ ਨਾ ਕਰੋ ਕਿ ਤੁਹਾਡਾ ਸਾਥੀ ਤੁਹਾਡੇ ਮੁਤਾਬਕ ਹੋਵੇ। ਆਪਣੇ ਸਾਥੀ ਨੂੰ ਬਦਲਣ ਦੀ ਕੋਸ਼ਿਸ਼ ਨਾ ਕਰੋ। ਉਸ ਨੂੰ ਆਪਣੇ ਮੁਤਾਬਕ ਢਾਲਣ ਦੀਆਂ ਕੋਸ਼ਿਸ਼ਾਂ ਕਈ ਵਾਰ ਵਿਆਹੁਤਾ ਜੀਵਨ ਨੂੰ ਤਬਾਹ ਕਰ ਦਿੰਦੀਆਂ ਹਨ। ਸਭ ਨੂੰ ਇਹ ਗੱਲ ਯਾਦ ਰੱਖਣੀ ਚਾਹੀਦੀ ਹੈ ਕਿ ਕੋਈ ਵੀ ਮਨੁੱਖ ਆਦਰਸ਼ ਵਿਅਕਤੀ ਨਹੀਂ ਹੈ। ਜੇਕਰ ਤੁਸੀਂ ਸੁਖੀ ਅਤੇ ਬਿਨਾਂ ਤਲਾਕ ਦੀ ਨੌਬਤ ਆਉਣ ਦੇ ਵਿਆਹੁਤਾ ਜ਼ਿੰਦਗੀ ਜਿਉਣਾ ਚਾਹੁੰਦੇ ਹੋ, ਤਾਂ ਦੂਸਰੇ ਨੂੰ ਬਦਲਣ ਦੀ ਕੋਸ਼ਿਸ਼ ਨਾ ਕਰੋ, ਬਲਕਿ ਖੁਦ ਨੂੰ ਦੂਸਰੇ ਦੇ ਮੁਤਾਬਕ ਢਾਲਣ ਦਾ ਉਪਰਾਲਾ ਕਰੋ। ਇਹ ਕਿਸ ਨਿਯਮ ਪਤੀ ਅਤੇ ਪਤਨੀ ਤੇ ਬਰਾਬਰ ਢੁਕਦਾ ਹੈ। ਕੁਝ ਕਦਮ ਸੁਖੀ ਜੀਵਨ ਵੱਲ। ਕਦੀ ਵੀ ਨਿੱਕੀ ਮੋਟੀ ਨਿਰਾਸ਼ਾ ਨਾਲ ਹੋਣ ਵਾਲੀ ਚਿੜਚਿੜ ਜਾਂ ਗੁੱਸੇ ਨੂੰ ਅਗਲੇ ਦਿਨ ਤੱਕ ਨਾ ਰੱਖੋ। ਰਾਤ ਨੂੰ ਸੌਣ ਤੋਂ ਪਹਿਲਾਂ ਇੱਕ ਦੂਜੇ ਨੂੰ ਹਰ ਕੌੜੀ ਗੱਲ ਲਈ ਮੁਆਫ ਕਰ ਦਿਓ। ਆਪਣੇ ਅਵਚੇਤਨ ਮਨ ਨਾਲ ਸ਼ਾਂਤੀ ਅਤੇ ਪ੍ਰੇਮ ਦੀਆਂ ਭਾਵਨਾਵਾਂ ਜੀਵਨ ਸਾਥੀ ਅਤੇ ਪਰਿਵਾਰ ਦੇ ਸਾਰੇ ਮੈਂਬਰਾਂ ਨੂੰ ਭੇਜਦੇ ਰਹੋ। ਪੋਜ਼ੀਟਿਵ ਸੋਚੋ। ਨਾਸ਼ਤੇ ਵੇਲੇ ਰੱਬ ਨੂੰ ਯਾਦ ਕਰੋ। ਭੋਜਨ ਅਤੇ ਸੁੱਖ, ਸ਼ਾਂਤੀ ਅਤੇ ਪ੍ਰਮਾਤਮਾ ਦੀਆਂ ਰਹਿਮਤਾਂ ਦਾ ਸ਼ੁਕਰਾਨਾ ਕਰੋ। ਖਾਣੇ ਵਾਲੇ ਟੇਬਲ ਤੇ ਸਮੱਸਿਆ, ਚਿੰਤਾ ਜਾਂ ਬਹਿਸ ਦੀ ਗੱਲ ਨਾ ਕਰੋ। ਆਪਣੇ ਜੀਵਨ ਸਾਥੀ ਦੀ ਪ੍ਰਸ਼ੰਸਾ ਕਰੋ। ਆਪਣੇ ਜੀਵਨ ਸਾਥੀ ਨੂੰ ਕਦੇ ਵੀ ਅਣਦੇਖਾ ਨਾ ਕਰੋ। ਸਾਥੀ ਨੂੰ ਪ੍ਰੇਮ ਅਤੇ ਪ੍ਰਸ਼ੰਸਾ ਜਤਾਓ। ਉਸ ਵੱਲੋਂ ਕੀਤੇ ਹੋਏ ਕੰਮਾਂ ਦੀ ਖੁੱਲ੍ਹ ਕੇ ਪ੍ਰਸ਼ੰਸਾ ਕਰਨ ਨਾਲ ਜੀਵਨ ਸਾਥੀ ਨੂੰ ਹੋਰ ਉਤਸ਼ਾਹ ਮਿਲਦਾ ਹੈ। ਕੁਝ ਯਾਦ ਰੱਖਣ ਯੋਗ ਵਿਚਾਰ। ਮਾਨਸਿਕ ਅਤੇ ਅਧਿਆਤਮਿਕ ਨਿਯਮਾਂ ਦਾ ਅਗਿਆਨ ਹੀ ਸਾਰੇ ਵਿਆਹੁਤਾ ਦੁੱਖਾਂ ਦਾ ਕਾਰਨ ਹੈ। ਨਾਲੋਂ ਨਾਲ ਵਿਗਿਆਨਿਕ ਪ੍ਰਾਰਥਨਾ ਕਰਨ ਤੇ ਤੁਸੀਂ ਨਾਲ ਬਣੇ ਰਹਿ ਸਕਦੇ ਹੋ। ਤਲਾਕ ਰੋਕਣ ਦਾ ਸਭ ਤੋਂ ਚੰਗਾ ਸਮਾਂ ਵਿਆਹ ਤੋਂ ਪਹਿਲਾਂ ਹੈ। ਜੇਕਰ ਤੁਸੀਂ ਸਿੱਖ ਲੈਂਦੇ ਹੋ ਕਿ ਸਹੀ ਤਰੀਕੇ ਨਾਲ ਕਿਵੇਂ ਰਹਿਣਾ ਹੈ, ਤਾਂ ਤੁਸੀਂ ਆਪਣੇ ਵੱਲ ਜੀਵਨ ਸਾਥੀ ਨੂੰ ਆਕਰਸ਼ਿਤ ਕਰੋਗੇ। ਵਿਆਹ ਮਰਦ ਅਤੇ ਔਰਤ ਦਾ ਮੇਲ ਹੈ, ਜਿਹੜਾ ਪ੍ਰੇਮ ਦੀ ਡੋਰ ਨਾਲ ਆਪਸ ਵਿੱਚ ਬੰਨ੍ਹਦਾ ਹੈ। ਉਹਨਾਂ ਦੇ ਦਿਲ ਇੱਕ ਹੋ ਕੇ ਧੜਕਦੇ ਹਨ ਤੇ ਉਹ ਅੱਗੇ ਇਸ ਤੋਂ ਈਸ਼ਵਰ ਵੱਲ ਵੱਧਦੇ ਹਨ।
ਵਿਆਹ ਖੁਸ਼ੀ ਦੀ ਗਰੰਟੀ ਨਹੀਂ ਹੈ। ਲੋਕ ਈਸ਼ਵਰ ਦੇ ਸਦੀਵੀ ਸੱਚ ਅਤੇ ਜੀਵਨ ਦੇ ਅਧਿਆਤਮਕ ਮੁੱਲਾਂ ਦੇ ਜ਼ਰੀਏ ਖੁਸ਼ੀ ਪਾਉਂਦੇ ਹਨ। ਫਿਰ ਮਰਦ ਅਤੇ ਔਰਤ ਇੱਕ ਦੂਜੇ ਦੀ ਖੁਸ਼ੀ ਅਤੇ ਸੁੱਖ ਵਿੱਚ ਯੋਗਦਾਨ ਦੇ ਸਕਦੇ ਹਨ। ਤੁਸੀਂ ਉਹਨਾਂ ਗੁਣਾਂ ਅਤੇ ਵਿਸ਼ੇਸ਼ਤਾਵਾਂ ਉੱਤੇ ਵਿਚਾਰ ਕਰਕੇ ਸਹੀ ਜੀਵਨ ਸਾਥੀ ਨੂੰ ਆਕਰਸ਼ਿਤ ਕਰਦੇ ਹੋ, ਜਿਨ੍ਹਾਂ ਦੀ ਸ਼ਲਾਘਾ ਤੁਸੀਂ ਕਿਸੇ ਮਰਦ ਜਾਂ ਔਰਤ ਨਾਲ ਕਰਦੇ ਹੋ। ਫਿਰ ਤੁਹਾਡਾ ਅਵਚੇਤਨ ਮਨ ਤੁਹਾਨੂੰ ਦੈਵੀ ਵਿਧਾਨ ਵਿੱਚ ਇੱਕ ਕਰ ਦੇਵੇਗਾ। ਜੀਵਨ ਸਾਥੀ ਵਿੱਚ ਜੋ ਚਾਹੁੰਦੇ ਹੋ, ਉਸ ਦੇ ਮਾਨਸਿਕ ਸਮਤਲ ਨੂੰ ਆਪਣੀ ਮਾਨਸਿਕਤਾ ਵਿੱਚ ਬਣਾ ਲਓ। ਜੇਕਰ ਤੁਸੀਂ ਜੀਵਨ ਵਿੱਚ ਸੱਚੇ, ਇਮਾਨਦਾਰ ਅਤੇ ਪ੍ਰੇਮਪੂਰਨ ਜੀਵਨ ਸਾਥੀ ਨੂੰ ਆਕਰਸ਼ਿਤ ਕਰਨਾ ਚਾਹੁੰਦੇ ਹੋ, ਤਾਂ ਤੁਹਾਨੂੰ ਆਪ ਇਮਾਨਦਾਰ, ਸੱਚਾ ਅਤੇ ਪ੍ਰੇਮਪੂਰਨ ਬਣਨਾ ਪਵੇਗਾ। ਤੁਹਾਨੂੰ ਵਿਆਹ ਦੀਆਂ ਗਲਤੀਆਂ ਦੁਹਰਾਉਣ ਦੀ ਲੋੜ ਨਹੀਂ ਹੈ। ਜਦੋਂ ਤੁਸੀਂ ਸੱਚਮੁੱਚ ਯਕੀਨ ਕਰਦੇ ਹੋ ਕਿ ਤੁਹਾਨੂੰ ਆਦਰਸ਼ ਜੀਵਨ ਸਾਥੀ ਮਿਲ ਸਕਦਾ ਹੈ, ਤਾਂ ਤੁਹਾਨੂੰ ਆਪਣੇ ਵਿਸ਼ਵਾਸ ਦੇ ਅਨੁਰੂਪ ਹੀ ਮਿਲੇਗਾ। ਵਿਸ਼ਵਾਸ ਕਰਨਾ ਕਿਸੇ ਚੀਜ਼ ਨੂੰ ਸੱਚ ਮੰਨਣਾ ਹੈ। ਆਪਣੇ ਆਦਰਸ਼ ਸਾਥੀ ਨੂੰ ਮਾਨਸਿਕ ਤੌਰ ਤੇ ਸਵੀਕਾਰ ਕਰੋ। ਇਸ ਗੱਲ ਉੱਤੇ ਹੈਰਾਨ ਨਾ ਹੋਵੋ ਕਿ ਜਿਸ ਜੀਵਨ ਸਾਥੀ ਲਈ ਤੁਸੀਂ ਪ੍ਰਾਰਥਨਾ ਕਰ ਰਹੇ ਹੋ, ਉਹ ਕਿਵੇਂ, ਕਿਉਂ ਅਤੇ ਕਿੱਥੇ ਮਿਲੇਗਾ। ਆਪਣੇ ਅਵਚੇਤਨ ਮਨ ਦੀ ਬੁੱਧੀਮੱਤਾ ਉੱਤੇ ਪੂਰਾ ਭਰੋਸਾ ਰੱਖੋ। ਇਸ ਦੇ ਕੋਲ ਆਪਣੇ ਨਿਸ਼ਾਨੇ ਨੂੰ ਪ੍ਰਾਪਤ ਕਰਨ ਦੀ ਅਸੀਮ ਸ਼ਕਤੀ ਹੈ। ਤੁਹਾਨੂੰ ਇਸ ਵਿੱਚ ਦਖਲ ਨਹੀਂ ਦੇਣਾ ਚਾਹੀਦਾ। ਆਪਣੇ ਜੀਵਨ ਸਾਥੀ ਦੇ ਪ੍ਰਤੀ ਡਰ ਦੇ ਵਿਚਾਰ ਰੱਖਣਾ ਬੰਦ ਕਰ ਦਿਓ। ਇਹ ਨਾ ਸੋਚੋ ਕਿ ਤੁਹਾਡਾ ਜੀਵਨ ਸਾਥੀ ਤੁਹਾਡੇ ਤੋਂ ਦੂਰ ਚਲਾ ਜਾਏਗਾ। ਜੇਕਰ ਤੁਸੀਂ ਅਜਿਹਾ ਸੋਚਦੇ ਹੋ, ਤਾਂ ਇੱਕ ਦਿਨ ਉਹ ਸੱਚਮੁੱਚ ਤੁਹਾਡੇ ਤੋਂ ਦੂਰ ਹੋ ਜਾਏਗਾ। ਪ੍ਰੇਮ, ਸ਼ਾਂਤੀ, ਸਦਭਾਵ ਅਤੇ ਤਾਲਮੇਲ ਦੇ ਵਿਚਾਰ ਰੱਖੋ। ਤੁਹਾਡਾ ਵਿਆਹੁਤਾ ਜੀਵਨ ਦਿਨੋਂ-ਦਿਨ ਹੋਰ ਸੁੰਦਰ ਅਤੇ ਅਦਭੁਤ ਹੁੰਦਾ ਜਾਏਗਾ। ਇੱਕ ਦੂਜੇ ਦੇ ਪ੍ਰਤੀ ਪ੍ਰੇਮ, ਸ਼ਾਂਤੀ ਤੇ ਸਦਭਾਵ ਪ੍ਰਸਾਰਿਤ ਕਰੋ। ਤੁਹਾਡਾ ਅਵਚੇਤਨ ਮਨ ਇਹਨਾਂ ਤਰੰਗਾਂ ਨੂੰ ਫੜ ਲੈਂਦਾ ਹੈ, ਜਿਸ ਵਿੱਚ ਆਪਸੀ ਵਿਸ਼ਵਾਸ, ਪ੍ਰੇਮ ਅਤੇ ਸਨਮਾਨ ਵੱਧਦਾ ਹੈ। ਚਿੜਚਿੜਾ ਜੀਵਨ ਸਾਥੀ ਆਮ ਤੌਰ ਤੇ ਧਿਆਨ ਅਤੇ ਸਨਮਾਨ ਚਾਹੁੰਦਾ ਹੈ। ਉਹ ਪ੍ਰੇਮ ਅਤੇ ਸਨੇਹ ਦਾ ਭੁੱਖਾ ਹੈ। ਉਸ ਦੇ ਕਈ ਚੰਗੇ ਗੁਣਾਂ ਦੀ ਤਾਰੀਫ ਕਰੋ, ਉਸ ਨੂੰ ਉਤਾਂਹ ਚੁੱਕੋ, ਉਸ ਨੂੰ ਦਿਖਾਓ ਕਿ ਤੁਸੀਂ ਉਸ ਨਾਲ ਪਿਆਰ ਕਰਦੇ ਹੋ, ਉਸ ਦੀ ਸ਼ਲਾਘਾ ਵੀ ਕਰਦੇ ਹੋ। ਜਿਹੜੇ ਜੀਵਨ ਸਾਥੀ ਇੱਕ ਦੂਜੇ ਨਾਲ ਪ੍ਰੇਮ ਕਰਦੇ ਹਨ, ਉਹ ਸ਼ਬਦ, ਕਰਮ ਜਾਂ ਮਨ ਵਿੱਚ ਕੋਈ ਪ੍ਰੇਮ ਵਿਰੋਧੀ ਜਾਂ ਦਇਆ ਰਹਿਤ ਕੰਮ ਨਹੀਂ ਕਰਦੇ। ਪ੍ਰੇਮ ਉਹੀ ਕਰਦਾ ਹੈ ਜਿਹੜਾ ਪ੍ਰੇਮ ਹੁੰਦਾ ਹੈ।
ਵਿਆਹੁਤਾ ਸਮੱਸਿਆਵਾਂ ਵਿੱਚ ਹਮੇਸ਼ਾ ਮਾਹਿਰਾਂ ਤੋਂ ਸਲਾਹ ਲਵੋ। ਜਿਸ ਤਰ੍ਹਾਂ ਤੁਸੀਂ ਦੰਦ ਕਢਵਾਉਣ ਲਈ ਕਿਸੇ ਕਾਰਪੈਂਟਰ ਕੋਲ ਨਹੀਂ ਜਾਂਦੇ, ਇਸੇ ਤਰ੍ਹਾਂ ਆਪਣੀਆਂ ਸਮੱਸਿਆਵਾਂ ਰਿਸ਼ਤੇਦਾਰਾਂ ਜਾਂ ਦੋਸਤਾਂ ਨਾਲ ਸਾਂਝੀਆਂ ਕਰਨ ਦੀ ਜਗ੍ਹਾ ਕਿਸੇ ਮਾਹਿਰ ਵਿਅਕਤੀ ਕੋਲੋਂ ਸਲਾਹ ਲਵੋ, ਜਿਹੜਾ ਕਿ ਤੁਹਾਨੂੰ ਸਹੀ ਸਲਾਹ ਦੇ ਸਕੇ। ਨਾਲ ਨਾਲ ਪ੍ਰਾਰਥਨਾ ਕਰੋ ਕਿ ਮੇਰਾ ਜੀਵਨ ਸਾਥੀ ਚੰਗਾ, ਸੁਲਝਿਆ ਹੋਇਆ ਅਤੇ ਸੁਹਿਰਦ ਹੈ। ਉਸ ਨਾਲ ਪ੍ਰੇਮ ਦੇ ਭਾਵ ਰੱਖੋ ਤਾਂ ਜੋ ਤੁਹਾਡਾ ਵਿਆਹੁਤਾ ਜੀਵਨ ਸੁੱਖਾਂ ਭਰਿਆ ਹੋਵੇ। ਧੰਨਵਾਦ।